ਵਿਦਆਊਟ IELTS Russia ਹੈ, ਵਿਦਆਊਟ IELTS ਸਾਡੇ ਕੋਲੋਂ ਇਸ ਟਾਈਮ ਲੋਕ ਸਾਈਪਰਸ ਵੀ ਜਾ ਰਹੇ ਹੈ, ਈਵਨ ਯੂ ਐਸ ਏ ਵੀ ਬੱਚਾ ਵਿਦਆਊਟ IELTS ਚਲੇ ਜਾਂਦਾ ਹੈ।
ਯੂਰਪ ਦੇ ਵਿੱਚ ਸਾਡੇ ਕੋਲ ਸਟਾਰਟਿੰਗ ਬਜਟ ਜਿਹੜਾ ਤਿੰਨ ਲੱਖ ਤੋਂ ਹੋ ਜਾਂਦਾ, ਜਿਹਦੇ ਵਿੱਚ ਬੱਚਾ ਜਾ ਕੇ ਅੱਸੀ ਹਜ਼ਾਰ, ਲੱਖ ਰੁਪਇਆ, ਸਵਾ ਲੱਖ ਤੱਕ ਕਮਾ ਰਿਹਾ। ਨਾਲੇ ਆਪਣੇ ਦੇਸ਼ ਦੇ ਨੇੜੇ ਆ, ਜਦੋਂ ਮਰਜ਼ੀ ਆਪਣੀ ਕੰਟਰੀ 'ਚ ਵਾਪਸ ਆ ਕੇ ਚੈੱਕ ਕਰ ਸਕਦਾ ਹੈ।
ਬਹੁਤ ਬੈਟਰ ਇੰਸਟੀਚਿਊਟ ਹੈ ਔਰ ਬਹੁਤ ਮਤਲਬ ਕਿ ਇਹਨਾਂ ਦਾ ਸਟਾਫ ਔਰ ਬਾਹਰ ਭੇਜਣ ਦਾ ਮਤਲਬ ਜੋ ਵੀ ਹੈ, ਬਿਲਕੁਲ ਹੋਨੈਸਟਲੀ ਹੈ।
ਮੇਰੇ ਦੋ ਤੋਂ ਤਿੰਨ ਫਰੈਂਡ ਨੇ ਜਿਨ੍ਹਾਂ ਨੇ ਇਹਨਾਂ ਕੋਲੋਂ ਵੀਜ਼ਾ ਅਪਲਾਈ ਕੀਤਾ ਸੀਗਾ Spectrum Studies ਤੋਂ, ਅਤੇ ਉਹਨਾਂ ਤੋਂ ਮੈਂ ਰੈਫਰੈਂਸ ਲੈ ਕੇ ਇੱਥੇ ਆਇਆ ਹਾਂ ਅੱਜ। ਅਤੇ ਮੈਨੂੰ ਵਿਦਇਨ ਫਿਫਟੀਨ ਡੇਜ਼ ਮੇਰਾ ਰਸ਼ੀਆ ਦਾ ਵੀਜ਼ਾ ਰਿਸੀਵ ਹੋਇਆ ਆ।
ਸਾਡੇ ਕੋਲੋਂ ਡੈਲੀਗੇਟਸ ਆਏ ਹੋਏ ਆ ਇਸ ਟਾਈਮ ਮਾਸਕੋ ਤੋਂ। ਅਸੀਂ Education fare ਕੀਤਾ ਤੇ ਹੁਣ ਸਟੂਡੈਂਟਸ ਆ ਰਹੇ ਹੈ ਟਰਨ ਬਾਏ ਟਰਨ, ਤੇ ਉਹ ਆ ਕੇ ਆਪਣੀਆਂ ਜਿਹੜੇ ਕੁਐਸਚਨਸ ਨੇ ਉਹਨਾਂ ਤੋਂ ਆਨਸਰਸ ਲੈ ਰਹੇ ਆ ਮੈਮ ਤੋਂ।
So India is a great country. So with the uh, international development and with the development of the uh, relations between India and Russia, I think that the educational sphere has really wonderful opportunities.
ਤੇ ਮੇਰੀ ਵਾਈਫ ਦਾ ਇੱਥੋਂ ਹੀ ਵੀਜ਼ਾ ਲੱਗਿਆ ਵਾ, ਇਹਨਾਂ ਨੇ ਹੀ ਲਵਾ ਕੇ ਦਿੱਤਾ ਵਿਦਇਨ ਫਿਫਟੀ ਡੇਜ਼।
ਤੇ ਯੂਰਪ ਦੇ ਵਿੱਚ ਬੱਚੇ ਦੀ ਘੱਟ ਖਰਚੇ ਦੇ ਵਿੱਚ ਕਮਾਈ ਜ਼ਿਆਦਾ ਹੈ, ਫਿਊਚਰ ਸਿਕਿਉਰ ਹੈ, ਪਰਮਾਨੈਂਟ ਰੈਜ਼ੀਡੈਂਸੀ ਹੁੰਦੀ ਹੈ।
ਜਿਹੜਾ ਬੱਚਾ ਪੰਦਰਾਂ ਤੋਂ ਵੀਹ ਲੱਖ ਨਹੀਂ ਲਗਾ ਸਕਦਾ, ਉਹ ਕੰਟਰੀਜ਼ ਦੇ ਵਿੱਚ ਆ ਨਹੀਂ ਸਕਦਾ। ਜਿੱਥੇ ਬਜਟ ਜ਼ਿਆਦਾ ਤਾਂ ਉਹ ਆਪਣਾ ਬਾਹਰ ਜਾਣ ਦਾ ਡ੍ਰੀਮ ਇਹਨਾਂ ਕੰਟਰੀਜ਼ ਜਾ ਕੇ ਪੂਰਾ ਕਰ ਲਵੇ।
ਕਾਫੀ ਮੈਨੂੰ ਅੱਛੀ ਤਰ੍ਹਾਂ ਡੀਲ ਕੀਤਾ ਔਰ ਕਾਫੀ ਉਹਨਾਂ ਨੇ ਮੈਨੂੰ ਦੱਸੇ ਆਪਸ਼ਨਸ ਬਾਹਰ ਜਾਣ ਜੋ ਈਜ਼ੀ ਵੇ ਹੈ, ਜੋ ਮੇਰੀ ਪਾਕਟ ਅਲਾਓ ਕਰਦੀ ਸੀ ਉਹਦੇ ਅਕੋਰਡਿੰਗ ਵੀ ਉਹਨਾਂ ਨੇ ਜੋ ਬੈਟਰ ਮੈਨੂੰ ਗਾਈਡ ਕੀਤਾ ਉਹਨਾਂ ਨੇ।
ਜਿਹੜਾ ਇਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਬਿਨ੍ਹਾਂ IELTS ਦੇ ਬਾਹਰ ਭੇਜਦੇ ਨੇ, ਕੀ ਇਹ ਸੱਚੀ ਸੱਚ ਹੈ?
ਬਿਲਕੁਲ ਰਿਐਲਿਟੀ ਹੈ ਜੀ, ਰਿਐਲਿਟੀ ਹੈ ਜੀ।
ਜਿਹੜੇ ਬੱਚੇ ਪਿਛਲੇ ਪੰਜ, ਸੱਤ, ਦਸ ਸਾਲ ਤੋਂ ਟਰਾਈ ਕਰ ਰਹੇ ਆ, ਰਿਫਿਊਜ਼ਲ ਆ ਗਿਆ, ਧੋਖਾ ਹੋ ਗਿਆ, ਸਾਰਿਆਂ ਦਾ ਸਾਡੇ ਕੋਲ ਸੋਲੂਸ਼ਨ ਹੈਗਾ ਵਾ। ਵਧੀਆ ਤੋਂ ਵਧੀਆ ਬੈਸਟ ਤੁਹਾਨੂੰ ਰੇਟ ਦੇਵਾਂਗੇ, ਬੈਸਟ ਸੋਲੂਸ਼ਨ ਦੇਵਾਂਗੇ। ਪੂਰੇ ਲੁਧਿਆਣੇ 'ਚ ਆਇਲ ਚੈਲੰਜ ਤੇ ਨਾਲੇ ਕੰਮ ਵੀ ਲਵਾ ਕੇ ਦੇਵਾਂਗੇ। ਗਰੰਟੀ ਲੈਂਦੇ ਆ ਕਿ ਬੱਚਾ ਉੱਥੇ ਜਾ ਕੇ ਖੁਸ਼ ਹੋਏਗਾ, ਬੱਚੇ ਦੇ parents, family, they all are satisfied.
ਸਪੈਸ਼ਲੀ ਮੈਂ thanks ਕਰਨਾ ਚਾਹੂੰਗਾ ਡਾਕਟਰ ਅਮਰਜੀਤ ਮੈਮ ਦਾ ਅਤੇ ਗਗਨਦੀਪ ਸਰ ਦਾ, ਜਿਨ੍ਹਾਂ ਨੇ ਮੈਨੂੰ ਜਿਹੜੇ ਮੇਰੇ ਸਟੱਡੀ ਅਬਰੋਡ ਦੇ ਗੋਲ ਸੀਗੇ, ਉਹ ਅਚੀਵ ਕਰਨ ਦੇ ਵਿੱਚ ਕਾਫੀ ਮਦਦ ਕੀਤੀ ਹੈ, ਅਤੇ ਮੈਂ ਇਹ ਸਪੈਸ਼ਲੀ thanks ਕਹਿਣਾ ਚਾਹੂੰਗਾ ਇਹਨਾਂ ਸਾਰਿਆਂ ਨੂੰ। ਕੋਸਟਿੰਗ ਕਾਫੀ ਬਜਟ ਫਰੈਂਡਲੀ ਸੀਗੀ ਮੇਰੇ ਲਈ ਅਤੇ ਕਾਫੀ ਮਤਲਬ ਈਜ਼ੀਲੀ ਅਸੀਂ ਇਹਨੂੰ ਅਫੋਰਡ ਕਰ ਸਕੇ ਹਾਂ ਯਾਰ।
ਸਪਾਊਸ ਹਰ ਜਗ੍ਹਾ ਅਲਾਊਡ ਹੈ, ਕਿੱਥੇ ਨਾਲ ਦੇ ਨਾਲ ਅਲਾਊਡ ਹੈ, ਕਿੱਥੇ ਲੇਟਰ ਅਲਾਊਡ ਹੈ। ਜਿੱਥੇ ਨਾਲ ਦੇ ਨਾਲ ਅਲਾਊਡ ਹੈ, ਉੱਥੇ ਵੀ ਬੱਚਾ ਸਟੱਡੀ ਵੀਜ਼ੇ ਤੇ ਹੀ ਜਾ ਰਿਹਾ, ਸਪਾਊਸ ਡਿਪੈਂਡੈਂਟ ਜਾ ਰਿਹਾ। ਜਿੱਥੇ ਨਹੀਂ ਲੱਗਦਾ ਸਪਾਊਸ ਵੀਜ਼ਾ, ਉੱਥੇ ਬੱਚੇ ਨੂੰ ਵੀ ਨਾਲ ਸੈਕਿੰਡ ਉਹਨੂੰ ਵੀ ਲੈਂਗੁਏਜ ਕੋਰਸ ਤੇ ਅਸੀਂ ਭੇਜ ਰਹੇ ਹਾਂ ਵੈਰੀ ਮਿਨੀਮਮ ਬਜਟ ਦੇ ਵਿੱਚ।
Russia is very affordable, Russia is very friendly, and uh, so Russia now is waiting for the Indian students. So if a student comes on a main program uh, to the state university, he is legally allowed to work part-time. Spectrum Studies is wonderful, yes. So first of all, they are really very hospitable, and what they arranged here is great. So we managed to meet a lot of partners, potential partners, a lot of students.
I think it's a mushrooming fair like now. It is really helpful to students in many ways, those who faced like a lot of challenges and difficulties to move abroad.
ਹੁਣ ਬਾਹਰ ਜਾਣਾ ਹੋਇਆ ਬੱਚਿਆਂ ਲਈ ਹੋਰ ਵੀ ਆਸਾਨ। ਹੁਣ ਬਿਨ੍ਹਾਂ IELTS ਤੋਂ ਬੱਚੇ ਜਾ ਸਕਦੇ ਨੇ ਬਾਹਰ, ਉਹ ਵੀ ਬਹੁਤ ਹੀ ਵਧੀਆ ਵਧੀਆ ਕੰਟਰੀਜ਼ ਦੇ ਵਿੱਚ, ਜਿੱਥੇ ਤੁਹਾਨੂੰ ਨਾ ਸਿਰਫ ਕੰਮ ਦਾ ਇੰਸ਼ੋਰੈਂਸ ਦਿੱਤੀ ਜਾਂਦੀ ਹੈ, ਇਸ ਦੇ ਨਾਲ ਹੀ ਤੁਹਾਨੂੰ ਫੂਡ ਦੀ ਫੈਸਿਲਿਟੀ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਅੱਜ ਤੁਸੀਂ ਦੇਖ ਸਕਦੇ ਹੋ, ਅਸੀਂ ਪਹੁੰਚੇ ਹਾਂ ਹੋਟਲ ਨੀਲਗਿਰੀ ਦੇ ਵਿੱਚ, ਜਿੱਥੇ ਮੈਡਮ Spectrum Studies ਦੇ ਵੱਲੋਂ ਇੱਕ ਐਜੂਕੇਸ਼ਨਲ ਫੇਅਰ ਕਰਵਾਇਆ ਜਾ ਰਿਹਾ ਹੈ, ਜਿੱਥੇ ਇਹਨਾਂ ਵੱਲੋਂ ਰਸ਼ੀਆ ਤੋਂ ਹੀ ਡੈਲੀਗੇਟਸ ਬੁਲਵਾਏ ਗਏ ਨੇ, ਜਿੱਦਾਂ ਜਿਨ੍ਹਾਂ ਦਾ ਨਾਮ ਹੈ ਮਿਸ ਮਾਰੀਆ। ਉਹ ਇੱਥੇ ਆ ਕੇ ਬੱਚਿਆਂ ਦੀ ਕੁਐਰੀਜ਼ ਨੂੰ ਵੀ ਸੋਲਵ ਕਰ ਰਹੇ ਨੇ, ਇਸ ਦੇ ਨਾਲ ਹੀ ਉਹਨਾਂ ਨੂੰ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਇੱਕ ਹਿੰਮਤ ਤੇ ਇੱਕ ਜਜ਼ਬਾ ਤੇ ਇੱਕ ਮੋਟੀਵੇਸ਼ਨ ਤੇ ਇੱਕ ਇਨਸਪੀਰੇਸ਼ਨ ਵੀ ਦੇ ਕੇ ਜਾ ਰਹੇ ਨੇ। ਸੋ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਦੇਖਦੇ ਹਾਂ ਕਿ ਇਸ ਐਜੂਕੇਸ਼ਨ ਫੇਅਰ ਦੇ ਵਿੱਚ ਕਿੰਨੇ ਬੱਚਿਆਂ ਦੀ ਪ੍ਰੋਬਲਮਸ ਦੀ ਕੁਐਰੀਜ਼ ਮਿਲੀ ਹੈ ਤੇ ਉਹਨਾਂ ਨੂੰ ਇੱਕ ਸੋਲਿਊਸ਼ਨ ਵੀ ਮਿਲਿਆ। ਸੋ ਆਓ ਮੇਰੇ ਨਾਲ। ਮੈਮ, ਇਹ ਐਜੂਕੇਸ਼ਨ ਫੇਅਰ ਕਰਵਾਉਣ ਦੇ ਪਿੱਛੋਂ ਦਾ ਤੁਹਾਡਾ ਕੀ ਥਾਟ ਪ੍ਰੋਸੈਸ ਸੀਗਾ? ਕਹਿੰਦੇ ਨੇ ਨਾ, ਇੱਕ ਚੀਜ਼ ਨੂੰ ਮੁਕਾਮ ਤੇ ਲੈ ਕੇ ਜਾਣ ਲਈ ਇੱਕ ਬਹੁਤ ਵਧੀਆ ਥਾਟ ਹੋਣਾ ਬਹੁਤ ਜ਼ਰੂਰੀ ਹੈ, ਤਾਂ ਤੁਹਾਡਾ ਇਹਦੇ ਪਿੱਛੇ ਦਾ ਕੀ ਥਾਟ ਪ੍ਰੋਸੈਸ ਸੀਗਾ?
ਐਕਚੁਅਲੀ ਕੀ ਸੀਗਾ, ਸਾਡੇ ਕੋਲੋਂ ਡੈਲੀਗੇਟਸ ਆਏ ਹੋਏ ਆ ਇਸ ਟਾਈਮ ਮਾਸਕੋ ਤੋਂ, ਮਾਸਕੋ ਸਟੇਟ ਲਿੰਗੁਇਸਟਿਕ ਯੂਨੀਵਰਸਿਟੀ ਤੋਂ ਮਿਸ ਮਾਰੀਆ ਐਂਡ ਮਿਸ ਮਾਸ਼ਾ ਮੈਮ। ਅਤੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਇੰਡੀਆ ਆਓ ਅਤੇ ਸਾਡੇ ਬੱਚਿਆਂ ਨੂੰ ਮਿਲੋ, ਕਿਉਂਕਿ ਸਟੂਡੈਂਟਸ ਦੇ ਕਈ ਵਾਰੀ ਇਸ ਤਰ੍ਹਾਂ ਦੇ ਕੁਐਸਚਨਸ ਹੁੰਦੇ ਆ ਜਿਹੜੇ ਅਸੀਂ ਉਹਨਾਂ ਨੂੰ ਨਹੀਂ ਰਿਪਲਾਈ ਕਰ ਸਕਦੇ, ਕਿ ਉੱਥੇ ਦੇ ਕਲਚਰ 'ਚ ਕਿੱਦਾਂ ਅਡੈਪਟ ਹੋਣਗੇ, ਉੱਥੇ ਉਹਨਾਂ ਨੂੰ ਇੰਡੀਅਨ ਫੂਡ ਕਿਸ ਤਰ੍ਹਾਂ ਅਵੇਲੇਬਲ ਹੋਏਗਾ, ਕਿਸ ਤਰ੍ਹਾਂ ਉਹਨਾਂ ਦੀ ਸਟੱਡੀ ਹੋਏਗੀ, ਟਫ ਤਾਂ ਨਹੀਂ ਹੋਏਗੀ, ਕਿੱਦਾਂ ਉਹ ਪਾਰਟ ਟਾਈਮ ਜੋਬ ਕਰ ਸਕਦੇ ਆ। ਅਤੇ ਉਹਨਾਂ ਨੇ ਸਾਡੀ ਰਿਕੁਐਸਟ ਮੰਨੀ ਅਤੇ ਉਹ ਇੰਡੀਆ ਆਏ ਹੋਏ ਸੀਗੇ। ਇਸ ਕਰਕੇ ਅਸੀਂ Education fare ਕੀਤਾ ਤੇ ਹੁਣ ਸਟੂਡੈਂਟਸ ਆ ਰਹੇ ਹੈ ਟਰਨ ਬਾਏ ਟਰਨ, ਤੇ ਉਹ ਆ ਕੇ ਆਪਣੀਆਂ ਕ- ਜਿਹੜੇ ਕੁਐਸਚਨਸ ਨੇ, ਉਹਨਾਂ ਤੋਂ ਆਨਸਰਸ ਲੈ ਰਹੇ ਆ ਮੈਮ ਤੋਂ।
ਮੈਮ, ਇਸ Education fare ਦੀ ਤਿਆਰੀ ਤੁਸੀਂ ਕਦੋਂ ਤੋਂ ਕਰ ਰਹੇ ਸੀ ਤੇ ਇਹ ਤੁਸੀਂ ਜਿਹੜਾ ਹੁਣ ਅੱਜ ਫੁੱਲਫਿਲ ਕੀਤਾ ਹੈ, ਇਹਦੇ ਪਿੱਛੇ ਤੁਸੀਂ ਕਿੰਨਾ ਟਾਈਮ, ਕਿੰਨੀ ਜਦੋਜਹਿਦ ਲੱਗੀ ਤੁਹਾਡੀ?
ਐਕਚੁਅਲੀ ਫਿਫਟੀਨ ਡੇਜ਼ ਪਹਿਲਾਂ ਹੀ ਸਾਨੂੰ ਕਾਲ ਆਈ ਮੈਮ ਦੀ ਕਿ ਆ ਰਹੇ ਆ ਇੰਡੀਆ। ਉਹਨਾਂ ਨੇ ਆਪਣੀ ਡੇਟ ਫਿਕਸ ਕੀਤੀ, ਤਾਂ ਇਨ ਬਿਟਵੀਨ ਸਾਡੇ ਕੋਲੋਂ ਜਿੰਨੇ ਵੀ ਸਟੂਡੈਂਟ ਸੀਗੇ ਜਿਹੜੇ ਮਾਸਕੋ ਜਾਣਾ ਚਾਹੁੰਦੇ ਸੀ ਜਾਂ ਹੋਰ ਕੰਟਰੀਜ਼ ਦੇ ਵਿੱਚ ਜਾਣਾ ਚਾਹੁੰਦੇ ਸੀ, ਸਾਡੇ ਕੋਲ ਬਾਕੀ ਕੰਟਰੀਜ਼ ਦੇ ਵੀ ਡੈਲੀਗੇਟਸ ਆਏ ਹੈ, ਤਾਂ ਅਸੀਂ ਸਟੂਡੈਂਟਸ ਨੂੰ ਕਿਹਾ ਕਿ ਤੁਸੀਂ ਆ ਕੇ ਮਿਲਣਾ। ਤਾਂ ਫਿਫਟੀਨ ਡੇਜ਼ 'ਚ ਅਸੀਂ ਇਹੀ ਕਵਰ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਵੀ ਸਟੂਡੈਂਟ ਜਿਹੜੇ ਨੇ ਬਾਹਰ ਜਾਣਾ ਚਾਹੁੰਦੇ ਆ ਤੇ ਬਟ ਉਹਨਾਂ ਦੀ ਇੱਕ ਇੱਛਾ ਹੈ ਕਿ ਉਹ ਜਾਣ ਤੋਂ ਪਹਿਲਾਂ ਉੱਥੇ ਦੇ ਲੋਕਾਂ ਨੂੰ ਮਿਲਣ, ਉੱਥੇ ਦੇ ਜਿਹੜੇ ਕਾਲਜਸ ਦੇ ਪ੍ਰੋਫੈਸਰਸ ਨੇ ਜਾਂ ਐਚ ਓ ਡੀ ਨੇ, ਮਿਲਣ ਯੂਨੀਵਰਸਿਟੀਜ਼ ਦੇ ਪ੍ਰੋਫੈਸਰਸ ਨੂੰ, ਤੇ ਇਸ ਕਰਕੇ ਸਭ ਨੂੰ ਇਨਫੋਰਮ ਕੀਤਾ ਤੇ ਹੁਣ ਅੱਜ ਸਭ ਆ ਰਹੇ ਨੇ।
ਮੈਮ, ਇੱਕ ਜਿਹੜਾ ਤੁਹਾਡੇ ਵੱਲੋਂ ਦਾਅਵਾ ਦਾਅਵਾ ਕੀਤਾ ਗਿਆ ਹੈ ਕਿ ਬਿਨ੍ਹਾਂ IELTS ਤੇ ਵੀ ਬੱਚਾ ਜਾ ਸਕਦਾ ਹੈ ਬਾਹਰ, ਤੇ ਤੁਸੀਂ ਇੱਕ ਕੰਟਰੀ ਵੀ ਉਹਨਾਂ ਨੂੰ ਸਪੈਸ਼ਲਾਈਜ਼ ਤੇ ਕਸਟਮਾਈਜ਼ ਕਰਵਾ ਕੇ ਦੱਸ ਰਹੇ ਹੋ, ਉਹਨਾਂ ਦੀ ਹੈਲਪ ਕਰਦੇ ਹੋ ਕਿ ਉਹ ਆਪਣੇ ਫਿਊਚਰ ਲਈ ਉਸ ਕੰਟਰੀ ਨੂੰ ਮਤਲਬ ਫੁੱਲਫਿਲ ਕਰਕੇ ਆਪਣਾ ਨੀਡਸ ਪੂਰੀ ਕਰਨ, ਤੇ ਤੁਹਾਡੇ ਹਿਸਾਬ ਨਾਲ ਇਹ ਕੀ ਹੈ?
ਦੇਖੋ ਜੀ, ਸਾਡੇ ਕੋਲੋਂ ਇਸ ਟਾਈਮ ਵਿਦਆਊਟ IELTS ਰਸ਼ੀਆ ਹੈ, ਵਿਦਆਊਟ IELTS ਸਾਡੇ ਕੋਲੋਂ ਇਸ ਟਾਈਮ ਲੋਕ ਸਾਈਪਰਸ ਵੀ ਜਾ ਰਹੇ ਹੈ, ਈਵਨ ਯੂ ਐਸ ਏ ਵੀ ਬੱਚਾ ਵਿਦਆਊਟ IELTS ਚਲੇ ਜਾਂਦਾ ਹੈ, ਠੀਕ ਹੈ। ਇਸ ਕਰਕੇ ਹੈ ਕਿ ਇਸ ਟਾਈਮ IELTS ਬੱਚਿਆਂ ਦੇ ਮਨ 'ਚ ਫੋਬੀਆ ਬਣਿਆ ਹੋਇਆ, ਬੱਚਿਆਂ ਕੋਲੋਂ ਓਲਡ ਫੰਡਸ ਹੁੰਦੇ ਨਹੀਂ ਹੈ, ਗੈਪ ਉਹਨਾਂ ਦਾ ਹੁੰਦਾ ਹੈ ਨਾ? ਤੇ ਇਹਨਾਂ ਸਭ ਚੀਜ਼ਾਂ ਨੂੰ ਕਵਰ ਕਰਨ ਦੇ ਲਈ ਬੱਚੇ ਕਹਿੰਦੇ ਆ ਪੈਸੇ ਵੀ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ ਤੇ ਵੀਜ਼ਾ ਵੀ ਘੱਟ ਟਾਈਮ ਦੇ ਵਿੱਚ ਚਾਹੀਦਾ, ਤੇ ਇਸ ਕਰਕੇ ਫਿਰ ਅਸੀਂ Education fare ਅਰੇਂਜ ਕੀਤਾ।
ਇਸ ਫੇਅਰ ਦਾ ਮੇਨ ਮੋਟਿਵ ਮਤਲਬ ਕਿ ਬੱਚਿਆਂ ਨੂੰ ਅਵੇਅਰ ਕਰਨਾ ਹੈ ਕਿ ਬਾਕੀ ਨਾ ਸਿਰਫ ਕੈਨੇਡਾ, ਆਸਟ੍ਰੇਲੀਆ, ਯੂਕੇ, ਬਲਕਿ ਹੋਰ ਵੀ ਬਹੁਤ ਸਾਰੀ ਕੰਟਰੀਜ਼ ਨੇ ਕਿ ਜਿੱਥੇ ਬੱਚੇ ਜਾ ਸਕਦੇ ਨੇ, is it that?
ਯਾ ਯਾ, ਇਹੀ ਸੀਗਾ ਕਿ ਜਿਹੜਾ ਬੱਚਾ ਪੰਦਰਾਂ ਤੋਂ ਵੀਹ ਲੱਖ ਨਹੀਂ ਲਗਾ ਸਕਦਾ, ਉਹ ਕੰਟਰੀਜ਼ ਦੇ ਵਿੱਚ ਜਾ ਨਹੀਂ ਸਕਦਾ ਜਿੱਥੇ ਬਜਟ ਜ਼ਿਆਦਾ, ਤਾਂ ਉਹ ਆਪਣਾ ਬਾਹਰ ਜਾਣ ਦਾ ਡ੍ਰੀਮ ਇਹਨਾਂ ਕੰਟਰੀਜ਼ ਜਾ ਕੇ ਪੂਰਾ ਕਰ ਲਵੇ।
ਸਰ, ਇਹ Education fare ਕਰਵਾਉਣ ਦੇ ਪਿੱਛੇ ਤੋਂ ਤੁਹਾਡਾ ਕੀ ਆਊਟਕਮ ਸੀਗਾ, ਕੀ ਤੁਹਾਡਾ ਥਾਟ ਪ੍ਰੋਸੈਸ ਸੀਗਾ? Could you please tell me?
Actually madam, ਦੇਖੋ, Education fare ਤਾਂ ਸਾਰੇ ਹੀ ਕਰਦੇ ਆ। ਸਾਡਾ ਜਿਹੜਾ ਬੇਸਿਕਲੀ ਮੇਨ ਮੋਟਿਵ ਸੀਗਾ ਵੀ ਯੂਰਪ ਨੂੰ ਲੈ ਕੇ, ਕਿਉਂਕਿ ਯੂਰਪ ਸ਼ੈਂਗਨ ਦੇ ਵਿੱਚ ਪੰਜਾਹ ਕੰਟਰੀਜ਼ ਹੈ, ਜਿਹਦੇ ਵਿੱਚ ਛੱਬੀ ਕੰਟਰੀ ਦਾ ਸਟੱਡੀ ਵੀਜ਼ਾ ਆਪਣੇ ਕੋਲ। ਲੋਕੀ ਬਾਹਰ ਟੱਕਰਾਂ ਮਾਰਦੇ ਆ, ਦੋ ਨੰਬਰ ਤੇ ਵਰਕ ਪਰਮਿਟ ਲਗਵਾ ਕੇ ਆਪਣਾ ਫਿਊਚਰ ਖਰਾਬ ਕਰਦੇ ਆ। ਸੋ ਸਾਡਾ ਮੇਨ ਇਹੀ ਸੀਗਾ ਮੋਟਿਵ ਵੀ ਅਸੀਂ ਇੱਕ ਫੇਅਰ ਕਰੀਏ ਯੂਰਪ ਨੂੰ ਲੈ ਕੇ। ਚਲੋ ਅਸੀਂ ਯੂ ਐਸ ਏ ਵੀ ਪ੍ਰਮੋਟ ਕਰ ਰਹੇ ਹਾਂ, ਬਟ ਯੂਰਪ ਦੇ ਵਿੱਚ ਸਾਡੇ ਕੋਲ ਸਟਾਰਟਿੰਗ ਬਜਟ ਜਿਹੜਾ ਤਿੰਨ ਲੱਖ ਤੋਂ ਹੋ ਜਾਂਦਾ, ਜਿਹਦੇ ਵਿੱਚ ਬੱਚਾ ਜਾ ਕੇ ਅੱਸੀ ਹਜ਼ਾਰ, ਲੱਖ ਰੁਪਇਆ, ਸਵਾ ਲੱਖ ਤੱਕ ਕਮਾ ਰਿਹਾ, ਨਾਲੇ ਆਪਣੇ ਦੇਸ਼ ਦੇ ਨੇੜੇ ਆ, ਜਦੋਂ ਮਰਜ਼ੀ ਆਪਣੀ ਕੰਟਰੀ 'ਚ ਵਾਪਸ ਆ ਕੇ ਚੈੱਕ ਕਰ ਸਕਦਾ ਹੈ ਵੀ ਹਾਂਜੀ, ਪੇਰੈਂਟਸ ਨੂੰ ਮਿਲ ਸਕਦਾ ਹੈ। ਸਾਡਾ ਇਹੀ ਮੇਨ ਮੋਟਿਵ ਸੀਗਾ ਲੈ ਕੇ ਸਟੱਡੀ ਵੀਜ਼ਾ ਨੂੰ ਪ੍ਰਮੋਟ ਕਰਨ ਦਾ ਯੂਰਪ ਵਾਸਤੇ, ਤੇ ਆਪਾਂ ਮੇਨ ਰਸ਼ੀਆ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ, ਕਿਉਂਕਿ ਸੱਤ ਅੱਠ ਕੰਟਰੀਜ਼ ਹੈ ਜਿਹੜੇ ਯੂਰਪ 'ਚ ਨੇ, ਬਟ ਉੱਥੇ ਕਮਾਈ ਇੰਨੀ ਨਹੀਂ ਹੈ ਬੱਚਿਆਂ ਦੀ। ਇਸ ਵੇਲੇ ਸਾਡੇ ਕੋਲ ਡੈਲੀਗੇਟ ਸਪੈਸ਼ਲ ਤਾਂ ਹੀ ਬੁਲਾਏ ਗਏ ਤਾਂ ਕਿ ਉਹ ਦੱਸਣ ਵੀ ਹਕੀਕਤ ਕੀ ਹੈ, ਬੱਚਾ ਸੇਫ ਕਿੱਥੇ ਹੈ।
ਸਰ, ਜਿਹੜਾ ਤੁਹਾਡੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਵਿਦਆਊਟ IELTS ਤੁਸੀਂ ਬੱਚਿਆਂ ਨੂੰ ਬਾਹਰ ਭੇਜਦੇ ਹੋ ਤੇ ਸਪਾਊਸ ਵੀਜ਼ਾ ਵੀ ਤੁਹਾਡੇ ਕੋਲ ਅਵੇਲੇਬਲ ਹੈ, ਕਿ ਦੋਨੋਂ ਸਪਾਊਸ ਇੱਕ ਹੀ ਟਾਈਮ ਤੇ ਜਾ ਸਕਦੇ ਨੇ, ਉਹ ਕਿੰਨਾ ਕੁ ਸੱਚ ਹੈ?
ਜੀ ਜੀ ਯੈਸ ਯੈਸ ਯੈਸ
ਉਹ ਤੇ ਉੱਥੇ ਤੁਹਾਨੂੰ ਕੀ ਆਊਟਕਮ ਮਿਲਦੀ ਪਈ ਹੈ? ਕਿੰਨੇ ਤੁਹਾਡੇ ਕੋਲ ਸਕਸੈਸਫੁਲ ਵੀਜ਼ਾਸ ਆਏ ਨੇ ਤੇ ਕਿੰਨੇ ਤੁਸੀਂ ਲਗਾਏ ਨੇ?
ਦੇਖੋ, ਯੂਰਪ ਨੂੰ ਲੈ ਕੇ ਕੋਈ ਇਹੋ ਜਿਹੀ ਕੰਟਰੀ ਨਹੀਂ ਜਿਹੜੇ ਸਪਾਊਸ ਨੂੰ ਨਹੀਂ ਜਾਣ ਦਿੰਦੀ। ਸਪਾਊਸ ਹਰ ਜਗ੍ਹਾ ਅਲਾਊਡ ਹੈ। ਕਿੱਥੇ ਨਾਲ ਦੇ ਨਾਲ ਅਲਾਊਡ ਹੈ, ਕਿੱਥੇ ਲੇਟਰ ਅਲਾਊਡ ਹੈ। ਜਿੱਥੇ ਨਾਲ ਦੇ ਨਾਲ ਅਲਾਊਡ ਹੈ, ਉੱਥੇ ਵੀ ਬੱਚਾ ਸਟੱਡੀ ਵੀਜ਼ੇ ਤੇ ਹੀ ਜਾ ਰਿਹਾ, ਸਪਾਊਸ ਡਿਪੈਂਡੈਂਟ ਜਾ ਰਿਹਾ। ਜਿੱਥੇ ਨਹੀਂ ਲੱਗਦਾ ਸਪਾਊਸ ਵੀਜ਼ਾ, ਉੱਥੇ ਬੱਚੇ ਨੂੰ ਵੀ ਨਾਲ ਸੈਕਿੰਡ ਉਹਨੂੰ ਵੀ ਲੈਂਗੁਏਜ ਕੋਰਸ ਤੇ ਅਸੀਂ ਭੇਜ ਰਹੇ ਹਾਂ ਵੈਰੀ ਮਿਨੀਮਮ ਬਜਟ ਦੇ ਵਿੱਚ, ਤੇ ਦੋਨੀ ਸਪਾਊਸ ਉੱਥੇ ਜਾ ਸਕਦੇ ਆ, ਬੱਚੇ, ਪੇਰੈਂਟਸ, ਫੈਮਿਲੀ ਸਭ ਜਾ ਸਕਦੇ ਆ।
ਸਰ, ਕਹਿੰਦੇ ਨੇ ਨਾ ਕਿ ਤੁਹਾਡੇ ਕੋਲ ਕਾਫੀ ਜ਼ਿਆਦਾ ਮਤਲਬ ਐਕਟਿਵ ਤੁਹਾਡੇ ਕੋਲ ਪਾਸਪੋਰਟਸ ਆਏ ਨੇ, ਫਰੈਸ਼ ਆਊਟ ਪਾਸਪੋਰਟਸ। ਤੁਹਾਡੇ ਕੋਲ ਕਿੰਨੇ ਹਜੇ ਤੱਕ ਫਰੈਸ਼ ਪਾਸਪੋਰਟਸ ਤੁਹਾਡੇ ਤੋਂ ਮਤਲਬ ਜਾ ਚੁੱਕੇ ਨੇ?
ਦੇਖੋ, ਫਰੈਸ਼ ਪਾਸਪੋਰਟ ਜਿਹੜੇ ਬੱਚਿਆਂ ਦਾ ਬਜਟ ਘੱਟ ਹੈ, ਉਹ ਵੀ ਜਾ ਰਹੇ ਆ, ਜਿਨ੍ਹਾਂ ਦੇ ਰਿਫਿਊਜ਼ਲਸ, ਉਹ ਵੀ ਜਾ ਰਹੇ ਆ। ਅਸੀਂ ਇਸ ਫੇਅਰ ਤੇ ਸਾਡੇ ਪਹੁੰਚਣ ਤੋਂ ਪਹਿਲਾਂ ਬੱਚੇ ਇੱਥੇ ਖੜੇ ਸੀਗੇ because they know the fact, they know the people are here to give us the best guidance, so ਅਸੀਂ ਕਾਫੀ ਅੱਛੀ ਵੀਜ਼ੇ ਲਗਾ ਚੁੱਕੇ ਹਾਂ ਜੀ।
ਤੇ ਜਿਹੜੇ ਡੈਲੀਗੇਟਸ ਆਏ ਨੇ, ਉਹਨਾਂ ਵੱਲੋਂ ਅਸ਼ੋਰੈਂਸ ਤੁਸੀਂ ਦੇ ਦਿਲਵਾ ਰਹੇ ਹੋ ਬੱਚਿਆਂ ਨੂੰ ਤੇ ਉਹਨਾਂ ਦੀ ਕੁਐਰੀ ਸੋਲਵ ਕਰਵਾ ਰਹੇ ਹੋ, ਤੇ ਤੁਹਾਡੇ ਹਿਸਾਬ ਨਾਲ ਇਹ ਜਿਹੜਾ ਤੁਸੀਂ ਇਨੀਸ਼ੀਏਟ ਕੀਤਾ ਹੈ, ਇਹ ਬੱਚਿਆਂ ਲਈ ਕਿੰਨਾ ਬੈਨੀਫੀਸ਼ੀਅਲ ਹੋਵੇਗਾ?
ਦੇਖੋ, ਇਹ ਇਨੀਸ਼ੀਏਟ ਕਰਨ ਦਾ ਸਿਰਫ ਸਾਡਾ ਇੱਕੋ ਹੀ ਮੋਟਿਵ ਸੀਗਾ ਵੀ what actually fact is in Europe. People are crazy for Canada, people are crazy for Australia. Australia study visa ਨਹੀਂ ਦੇ ਰਹੀ, ਜੀਟੀ ਨਹੀਂ ਕਲੀਅਰ ਹੋ ਰਿਹਾ, ਕੈਨੇਡਾ ਦੀ ਸਪੈਸੀਫਿਕੇਸ਼ਨਸ ਆ ਗਈਆਂ, ਚਲੋ ਸਪਾਊਸ ਨੂੰ ਦੇ ਰਿਹਾ, ਕੈਨੇਡਾ ਨੇ ਰੂਟ ਕੀਤਾ ਵਾ, ਬਟ ਯੂਰਪ ਦੇ ਵਿੱਚ ਬੱਚੇ ਦੀ ਘੱਟ ਖਰਚੇ ਦੇ ਵਿੱਚ ਕਮਾਈ ਜ਼ਿਆਦਾ ਹੈ, ਫਿਊਚਰ ਸਿਕਿਉਰ ਹੈ, ਪਰਮਾਨੈਂਟ ਰੈਜ਼ੀਡੈਂਸੀ ਹੁੰਦੀ ਹੈ, people are happy over there.
Sir, ਕਹਿੰਦੇ ਨੇ ਕਿ ਇੱਥੇ ਨਾ ਲੁਧਿਆਣਾ ਦੇ ਵਿੱਚ ਬਹੁਤ ਸਾਰੇ ਇੰਸਟੀਟਿਊਟਸ ਨੇ, ਬਹੁਤ ਸਾਰੇ ਇਮੀਗ੍ਰੇਸ਼ਨ ਕੰਸਲਟੈਂਟਸ ਨੇ ਜਿਹੜੇ ਦਾਅਵਾ ਕਰਦੇ ਨੇ ਕਿ ਅਸੀਂ ਤੁਹਾਨੂੰ ਦੋ ਲੱਖ ਦੇ ਵਿੱਚ ਜਾਂ ਤਿੰਨ ਲੱਖ ਦੇ ਵਿੱਚ ਭੇਜ ਦਾਂਗੇ, ਬਟ I think ਜਿਹੜਾ ਤੁਹਾਡਾ ਰਸ਼ੀਆ ਵਾਲਾ ਹੈ ਜਾਂ ਹੋਰ ਵੀ ਸ਼ੈਂਗਨ ਕੰਟਰੀਜ਼ ਦੇ ਬਾਰੇ ਤੁਸੀਂ ਮੈਨੂੰ ਦੱਸਿਆ ਹੈ, ਉਹਨਾਂ ਵਿੱਚੋਂ ਤੁਹਾਡੇ ਹਿਸਾਬ ਨਾਲ ਜਿਹੜੀ ਕੰਟਰੀਜ਼ ਤੁਸੀਂ ਆਫਰ ਕਰ ਰਹੇ ਹੋ, ਉਹਨਾਂ ਵਿੱਚ ਬੱਚੇ ਸੇਫ ਨੇ ਤੇ ਉੱਥੇ ਜਾ ਕੇ ਉਹਨਾਂ ਨੂੰ ਕੰਮ ਮਿਲੇਗਾ ਹੀ ਮਿਲੇਗਾ?
ਦੇਖੋ, ਸਾਡਾ ਬਿਜ਼ਨਸ ਹੈ, ਅਸੀਂ ਐਜੂਕੇਸ਼ਨ ਨੂੰ ਪ੍ਰਮੋਟ ਕਰਦੇ ਹਾਂ। ਜੇ ਬੱਚਾ ਬਾਹਰ ਜਾ ਕੇ ਪੜ੍ਹੇਗਾ ਤੇ ਉਹ ਸੇਫ ਹੈ, ਗਵਰਨਮੈਂਟ ਉਹਦੇ ਨਾਲ ਹੈ, ਯੂਨੀਵਰਸਿਟੀ ਉਹਦੇ ਨਾਲ ਹੈ। ਬੱਚਾ ਇੱਕ ਸੈੱਟ ਹੋਏਗਾ ਤੇ ਦੂਜਾ ਬੱਚਾ, ਤੀਜਾ ਬੱਚਾ ਸਾਡੇ ਕੋਲ ਆਟੋਮੈਟਿਕ ਆਏਗਾ। ਬੱਚੇ ਸੇਫ ਨੇ। ਅਸੀਂ ਪਹਿਲਾਂ ਜਾ ਕੇ ਖੁਦ ਚੈੱਕ ਕੀਤਾ, ਕੰਟਰੀ ਸੇਫ ਹੈ, ਤਾਂ ਅਸੀਂ ਉਹਨੂੰ ਪੂਰਾ ਇੱਕ ਦੋ ਬੱਚੇ ਭੇਜੇ, ਫਿਰ ਅਸੀਂ ਅਸੀਂ ਮਲਟੀਪਲ ਬੱਚੇ ਭੇਜ ਰਹੇ ਹਾਂ। So it's totally safe. ਮੈਂ ਗਰੰਟੀ ਲੈਣਾ, ਪਰਸਨਲੀ ਗਰੰਟੀ ਲੈਣਾ, ਬੱਚਾ ਸੇਫ ਰਹੇਗਾ। ਇੰਸ਼ੋਰੈਂਸ ਵੀ ਉਹਨੂੰ ਯੂਨੀਵਰਸਿਟੀ ਹੀ ਦੇ ਰਹੀ ਹੈ, ਹਰ ਪੱਖੋਂ ਸੇਫ ਹੈ।
ਸਰ, Spectrum Studies ਦਾ ਇਹ Education fare ਕਰਾਉਣ ਦਾ ਇੱਕ ਮੋਟੋ ਜਿਹੜਾ ਸੈੱਟ ਤੁਸੀਂ ਦੱਸਿਆ ਹੈ ਮੈਨੂੰ, ਉਹ ਤੁਹਾਡੇ ਹਿਸਾਬ ਨਾਲ ਹੁਣ ਸਕਸੈਸਫੁਲ ਹੁੰਦਾ ਦਿਖ ਰਿਹਾ ਤੁਹਾਨੂੰ?
ਦੇਖੋ, ਅਸੀਂ ਜਦੋਂ ਵੀ ਫੇਅਰ ਕਰਦੇ ਹਾਂ, ਪੂਰੇ ਟਰਾਂਸਪੇਰੈਂਸੀ ਨਾਲ ਕਰਦੇ ਹਾਂ। ਸਾਨੂੰ ਰਿਜ਼ਲਟ ਕੱਲ੍ਹ ਹੀ ਪਤਾ ਲੱਗ ਗਿਆ ਸੀਗਾ ਸਾਡਾ ਕੀ ਰਿਜ਼ਲਟ ਆਉਣ ਵਾਲਾ ਅੱਜ, ਤੇ ਉਹ ਬਹੁਤ ਵਧੀਆ। ਅਸੀਂ ਗੁਰੂ ਮਹਾਰਾਜ ਦੇ ਬਹੁਤ ਸ਼ੁਕਰਗੁਜ਼ਾਰ ਹਾਂ। Thank you. ਜਿਹੜੇ ਬੱਚੇ ਪਿਛਲੇ ਪੰਜ ਸੱਤ ਦਸ ਸਾਲ ਤੋਂ ਟਰਾਈ ਕਰ ਰਹੇ ਆ, ਰਿਫਿਊਜ਼ਲ ਆ ਗਿਆ, ਧੋਖਾ ਹੋ ਗਿਆ, ਸਾਰਿਆਂ ਦਾ ਸਾਡੇ ਕੋਲ ਸੋਲੂਸ਼ਨ ਹੈਗਾ ਵਾ। ਵਧੀਆ ਤੋਂ ਵਧੀਆ ਬੈਸਟ ਤੁਹਾਨੂੰ ਰੇਟ ਦੇਵਾਂਗੇ, ਬੈਸਟ ਸੋਲੂਸ਼ਨ ਦੇਵਾਂਗੇ, ਪੂਰੇ ਲੁਧਿਆਣੇ 'ਚ ਆਇਲਟਸ ਚੈਲੰਜ ਤੇ ਨਾਲੇ ਕੰਮ ਵੀ ਲਵਾ ਕੇ ਦੇਵਾਂਗੇ। ਗਰੰਟੀ ਲੈਂਦੇ ਹਾਂ ਕਿ ਬੱਚਾ ਉੱਥੇ ਜਾ ਕੇ ਖੁਸ਼ ਹੋਏਗਾ, ਬੱਚੇ ਦੇ parents, family, they all are satisfied.
ਮੇਰਾ ਨਾਮ ਸੁਨੀਲ ਹੈ ਜੀ।
ਤੁਸੀਂ ਕਿੱਥੋਂ ਆਏ ਹੋ?
ਮੈਂ ਲੁਧਿਆਣੋਂ, ਇੱਥੇ ਲੋਕਲ ਹੀ ਹਾਂ ਜੀ।
ਤੁਹਾਨੂੰ Spectrum Studies ਦੇ ਬਾਰੇ ਕਿਵੇਂ ਪਤਾ ਲੱਗਿਆ?
ਐਕਚੁਅਲੀ ਮੇਰੇ ਮੈਨੂੰ ਫਰੈਂਡ ਨੇ ਦੱਸਿਆ ਸੀਗਾ ਕਿ ਬਹੁਤ ਬੈਟਰ ਇੰਸਟੀਚਿਊਟ ਹੈ, ਬਹੁਤ ਮਤਲਬ ਕਿ ਨਾ ਸਟਾਫ ਔਰ ਬਾਹਰ ਭੇਜਣ ਦਾ ਮਤਲਬ ਜੋ ਵੀ ਹੈ ਬਿਲਕੁਲ ਹੋਨੈਸਟਲੀ ਹੈ। ਤਾਂ ਫਿਰ ਮੈਂ ਇਹਨਾਂ ਕੋਲ ਆਇਆ ਸੀਗਾ। ਫਿਰ ਮੇਰੀ ਵਾਈਫ ਦਾ ਇੱਥੋਂ ਹੀ ਵੀਜ਼ਾ ਲੱਗਿਆ ਵਾ, ਇਹਨਾਂ ਨੇ ਹੀ ਲਵਾ ਕੇ ਦਿੱਤਾ ਵਿਦਇਨ ਫਿਫਟੀ ਡੇਜ਼। ਔਰ ਹੁਣ ਮੈਂ ਆਪਣੇ ਬੇਟੇ ਵਾਸਤੇ ਆਇਆ ਵਾਂ। ਅੱਜ ਮੈਨੂੰ ਪਤਾ ਲੱਗਿਆ ਸੀਗਾ ਕਿ ਇੱਥੇ ਹੈ, ਤਾਂ ਮੈਂ ਇੱਥੇ ਆਇਆ ਸੀਗਾ ਆਪਣੇ ਬੇਟੇ ਵਾਸਤੇ।
ਤੇ ਜਿਹੜੇ ਡੈਲੀਗੇਟਸ ਆਏ ਹੋਏ ਨੇ, ਉਹਨਾਂ ਨੇ ਤੁਹਾਡੀ ਕੁਐਰੀਜ਼ ਨੂੰ ਸੋਲਵ ਕੀਤਾ?
ਹਾਂਜੀ, ਮੈਂ ਉਹਨਾਂ ਨੇ ਕਾਫੀ ਮੈਨੂੰ ਅੱਛੀ ਤਰ੍ਹਾਂ ਡੀਲ ਕੀਤਾ ਔਰ ਕਾਫੀ ਉਹਨਾਂ ਨੇ ਮੈਨੂੰ ਦੱਸੇ ਆਪਸ਼ਨਸ ਬਾਹਰ ਜਾਣ ਜੋ ਈਜ਼ੀ ਵੇ ਹੈ ਔਰ ਬਿਨ੍ਹਾਂ IELTS ਤੋਂ ਘੱਟ ਪੈਸੇ ਖਰਚ ਦੇ ਵਿੱਚ। ਤਾਂ ਕਰਕੇ ਫਿਰ ਮੈਂ ਉਹਨਾਂ ਨੇ ਕਾਫੀ ਮਤਲਬ ਹੈਲਪ ਕੀਤੀ ਮੇਰੀ। ਸੋ ਨਾਈਸ।
ਤੇ ਜਿਹੜੀ ਤੁਹਾਡੀ ਕੋਸਟਿੰਗ ਸੀਗੀ, ਉਹ ਤੁਹਾਡੇ ਹਿਸਾਬ ਨਾਲ ਉਹ ਤੁਹਾਡੀ ਪਾਕਟ ਦੇ
ਹਾਂਜੀ ਹਾਂਜੀ ਬਿਲਕੁਲ, ਜੋ ਮੇਰੀ ਪੋਕਟ ਅਲਾਓ ਕਰਦੀ ਸੀ, ਉਹਦੇ ਅਕੋਰਡਿੰਗ ਵੀ ਉਹਨਾਂ ਨੇ ਜੋ ਬੈਟਰ ਮੈਨੂੰ ਗਾਈਡ ਕੀਤਾ ਉਹਨਾਂ ਨੇ।
ਤੁਹਾਡੇ ਹਿਸਾਬ ਨਾਲ ਜਿਹੜਾ ਇਹ Education fare ਕਰਵਾਇਆ ਗਿਆ, ਇਹ ਕਿੰਨਾ ਕੁ ਬੈਨੀਫੀਸ਼ੀਅਲ ਰਿਹਾ ਤੁਹਾਡੇ ਵਾਸਤੇ ਤੇ ਹੋਰ ਵੀ ਲੋਕਾਂ ਵਾਸਤੇ ਜਿਹੜੇ ਇੱਥੇ ਆ ਰਹੇ ਨੇ ਆਪਣੇ ਬੱਚਿਆਂ ਦੀ ਕੁਐਰੀਜ਼ ਲੈ ਕੇ?
ਦੇਖੋ ਜੀ, ਬੱਚਿਆਂ ਦਾ ਫਿਊਚਰ ਹੈ, ਠੀਕ ਹੈ ਨਾ? ਅਗਰ ਕੋਈ ਬੱਚਾ ਘੱਟ ਪੈਸੇ ਦੇ ਵਿੱਚ ਇੰਪਰੂਵ ਕਰਦਾ ਵਾ, ਹੈ ਨਾ, ਉਹਦੇ ਕੁਛ ਹੈ ਅਤੇ ਉਹ ਆਪਣੇ ਜਾ ਕੇ ਬਾਹਰ ਲਾਈਫ ਸੈੱਟ ਕਰਦਾ, ਤਾਂ ਮੈਂ ਕਹਿੰਦਾ ਬਹੁਤ ਬੈਟਰ ਹੈ ਜੀ।
ਤੇ ਤੁਹਾਡਾ ਇੱਥੇ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਸਟਾਫ ਨਾਲ ਤੇ ਮੈਮ ਨਾਲ?
ਬਹੁਤ ਅੱਛਾ ਜੀ, ਬਹੁਤ ਅੱਛਾ। ਸਾਰੇ ਬਹੁਤ ਵਧੀਆ ਡੀਲ ਕੀਤਾ, ਬਹੁਤ ਅੱਛਾ ਡੀਲ ਕੀਤਾ ਔਰ ਬਿਲਕੁਲ ਜੋ ਵੀ ਗੱਲ ਕਲੀਅਰ ਹੈ, ਕੁਛ ਵੀ ਮਤਲਬ ਨਹੀਂ ਹੈ।
ਜਿਹੜਾ ਇਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਬਿਨਾਂ IELTS ਦੇ ਬਾਹਰ ਭੇਜਦੇ ਨੇ, ਕਿ ਇਹ ਸੱਚੀ ਸੱਚ ਹੈ?
ਬਿਲਕੁਲ ਰਿਐਲਿਟੀ ਹੈ ਜੀ, ਰਿਐਲਿਟੀ ਹੈ ਜੀ ਇਹ। ਬਿਲਕੁਲ ਵਿਦਆਊਟ ਵਿਦਆਊਟ IELTS ਭੇਜਦੇ ਨੇ। ਹਾਂਜੀ, ਮੈਂ ਆਪਣੇ ਹੋਰ ਵੀ ਮੇਰੇ ਨੋਨ ਦੇ ਵਿੱਚ ਦੋ ਤਿੰਨ ਜਾਣੇ ਸੀਗੇ, ਉਹ ਵੀ ਇੱਥੇ ਆ ਕੇ ਗਏ ਨੇ, ਉਹ ਵੀ ਸੈਟਿਸਫਾਈਡ ਨੇ ਅਤੇ ਸਭ ਬੈਟ ਬਹੁਤ ਅੱਛਾ ਸਰ।
ਮੇਰਾ ਨਾਮ ਨਵਨੀਤ ਸਿੰਘ ਹੈ ਅਤੇ ਮੈਂ ਲੁਧਿਆਣਾ ਸਿਟੀ ਤੋਂ ਬਿਲੋਂਗ ਕਰਦਾ ਹਾਂ।
ਤੇ ਇੱਥੇ ਤੁਹਾਨੂੰ Spectrum Studies ਦੇ ਬਾਰੇ ਕਿਹਨੇ ਦੱਸਿਆ ਹੈ?
ਐਕਚੁਅਲੀ ਮੇਰੇ ਦੋ ਤੋਂ ਤਿੰਨ ਫਰੈਂਡ ਨੇ ਜਿਨ੍ਹਾਂ ਨੇ ਇਹਨਾਂ ਕੋਲੋਂ ਵੀਜ਼ਾ ਅਪਲਾਈ ਕੀਤਾ ਸੀਗਾ Spectrum Studies ਤੋਂ, ਅਤੇ ਉਹਨਾਂ ਤੋਂ ਮੈਂ ਰੈਫਰੈਂਸ ਲੈ ਕੇ ਇੱਥੇ ਆਇਆ ਹਾਂ ਅੱਜ ਜੀ।
ਤੇ ਤੁਹਾਡਾ ਕਿੱਥੇ ਦਾ ਵੀਜ਼ਾ ਲੱਗਿਆ, ਤੁਸੀਂ ਦੱਸ ਸਕਦੇ ਹੋ?
ਜੀ, ਮੈਂ ਰਸ਼ੀਆ ਦੇ ਵੀਜ਼ਾ ਲਈ ਅਪਲਾਈ ਕੀਤਾ ਸੀਗਾ ਅਤੇ ਮੈਨੂੰ ਵਿਦਇਨ ਫਿਫਟੀਨ ਡੇਜ਼ ਮੇਰਾ ਰਸ਼ੀਆ ਦਾ ਵੀਜ਼ਾ ਰਿਸੀਵ ਹੋਇਆ ਆ Spectrum।
ਹੁਣ ਤੁਹਾਡਾ ਜਿਹੜਾ ਵੀਜ਼ਾ ਹੈ, ਉਹ ਤੁਹਾਡੇ ਕੋਲ ਆ ਚੁੱਕਿਆ ਬਾਈ ਹੈਂਡ?
ਜੀ ਬਿਲਕੁਲ ਮੈਮ, ਮੈਨੂੰ ਮੇਰਾ ਵੀਜ਼ਾ ਰਿਸੀਵ ਹੋ ਗਿਆ ਆ ਅਤੇ ਮੈਂ ਬਸ ਆਪਣੇ ਜਾਣ ਦੀ ਤਿਆਰੀ ਕਰ ਰਿਹਾ ਹਾਂ ਹੁਣ।
ਤੇ ਜਿਹੜਾ ਇਹ Education fare ਕਰਵਾਇਆ ਗਿਆ ਹੈ, ਉਹ ਤੁਹਾਡੇ ਲਈ ਕਿੰਨਾ ਬੈਨੀਫੀਸ਼ੀਅਲ ਸੀਗਾ?
Yeah ma'am, I think it's a biggest education fair in Ludhiana held, so ਕਾਫੀ ਵਧੀਆ ਐਕਸਪੀਰੀਅੰਸ ਸੀਗਾ ਜੋ ਫੋਰਨ ਤੋਂ ਡੈਲੀਗੇਟਸ ਆਏ ਆ, ਮਾਰੀਆ ਮੈਮ ਐਂਡ ਸਪੈਸ਼ਲੀ ਮੈਂ thanks ਕਰਨਾ ਚਾਹੂੰਗਾ ਡਾਕਟਰ ਅਮਰਜੀਤ ਮੈਮ ਦਾ ਅਤੇ ਗਗਨਦੀਪ ਸਰ ਦਾ, ਜਿਨ੍ਹਾਂ ਨੇ ਮੈਨੂੰ ਜਿਹੜੇ ਮੇਰੇ ਸਟੱਡੀ ਅਬਰੋਡ ਦੇ ਗੋਲ ਸੀਗੇ ਉਹ ਅਚੀਵ ਕਰਨ ਦੇ ਵਿੱਚ ਕਾਫੀ ਮਦਦ ਕੀਤੀ ਹੈ, ਅਤੇ ਮੈਂ ਇਹ ਸਪੈਸ਼ਲੀ thanks ਕਹਿਣਾ ਚਾਹੂੰਗਾ ਇਹਨਾਂ ਸਾਰਿਆਂ ਨੂੰ।
ਤੁਸੀਂ ਕਿੰਨੇ ਟਾਈਮ ਤੋਂ ਟਰਾਈ ਕਰ ਰਹੇ ਸੀ ਬਾਹਰ ਜਾਣ ਦਾ?
ਮੈਮ, ਟੂ ਬੀ ਓਨੈਸਟ, ਮੈਂ ਪਿਛਲੇ ਇੱਕ ਡੇਢ ਸਾਲ ਤੋਂ ਬਾਹਰ ਜਾਣ ਦਾ ਟਰਾਈ ਕਰ ਰਿਹਾ ਸੀਗਾ, ਲੇਕਿਨ ਮੈਨੂੰ ਕੋਈ ਸਹੀ ਗਾਈਡੈਂਸ ਨਹੀਂ ਮਿਲ ਪਾ ਰਹੀ ਸੀ ਕਿ ਪ੍ਰੋਪਰ ਕਿ ਮੈਂ ਕਿਹੜੀ ਕੰਟਰੀ ਅਪਲਾਈ ਕਰਾਂ ਜਾਂ ਕਿੱਥੋਂ ਅਪਲਾਈ ਕਰਵਾਵਾਂ, ਅਤੇ ਮੈਨੂੰ ਫਿਰ ਫਾਈਨਲੀ ਮੇਰੇ ਫਰੈਂਡਸ ਤੋਂ ਰੈਫਰੈਂਸ ਮਿਲਿਆ ਇੱਥੇ ਦਾ ਅਤੇ ਮੈਂ ਇੱਥੇ ਵਿਜ਼ਿਟ ਕੀਤਾ ਅਤੇ finally I got my visa now, yeah.
ਜਿਹੜੀ ਕੋਸਟਿੰਗ ਸੀਗੀ ਇਸ ਚੀਜ਼ ਦੀ, ਉਹ ਤੁਹਾਡੇ ਪਾਕਟ ਦੇ ਵਿੱਚ ਸੀਗੀ ਕਿ ਤੁਸੀਂ ਕਾਫੀ ਕੁਝ ਸੋਚਣਾ ਪਿਆ ਉਸ ਬਾਰੇ ਵੀ?
ਨਹੀਂ ਮੈਮ, ਮਤਲਬ ਕੋਸਟਿੰਗ ਕਾਫੀ ਬਜਟ ਫਰੈਂਡਲੀ ਸੀਗੀ ਮੇਰੇ ਲਈ ਅਤੇ ਕਾਫੀ ਮਤਲਬ ਈਜ਼ੀਲੀ ਅਸੀਂ ਇਹਨੂੰ ਅਫੋਰਡ ਕਰ ਸਕੇ ਹਾਂ, ਯਾ।
Hi Miss Maria, how are you feeling here?
Hello. Wonderful. In a wonderful country of India, in a city, in a beautiful city of Ludhiana.
Uh, it's your first time in here in Ludhiana or uh, you have visited many times?
Uh, it is my first time, actually. It is not my first time in India, but this beautiful city of Ludhiana and these wonderful people who invited and hosts us, company Spectrum Studies, with the greatest owner of this company, Miss Uh, Amarjit Kaur. So I'm meeting for the first time.
What do you think about India? Why why India is so beautiful? You know, there are many quotes in our country that India is beautiful. And I think according to you, what do you think that what's your perspective about India?
So India is a great country. So with the uh, international development and with the development of the uh, relations between India and Russia, I think that the educational sphere has really wonderful opportunities. And I'm here to present education from Russia, Moscow State Linguistic University, and different options that we provide for Indian students.
Ma'am, as you know that there are many queries of like Indian students, not just Indian students, even in uh, Punjab people are more offering to do I E L T S and go to Canada, Australia or New, New Zealand. But what do you think that people should just cut off that things and you need to go any other country also?
Uh, so people can go to the countries which they prefer to live. Yes, so because first and foremost, they should feel comfortable in the country where they are staying. Russia is very affordable. Russia is very friendly. And uh, so Russia now is waiting for the Indian students and uh, people from India to come and to see our hospitality.
What do you think about this educational fair? How it is beneficial for people, how it is beneficial for the students, how it is beneficial for the couples who wants to go uh, Russia and all that uh, Schengen countries?
I think any opportunities are beneficial if people are in demand, if they want to get this. So why not? So we provide different courses, absolutely vast number of possibilities for people to get education, whatever the course is, just the Russian language course or bachelor level, master level, P H D, so whatever is necessary for them.
Ma'am, for uh, doing their studies or doing their work in Russia, is Russian is important for the students who are going and approaching for the Russia country?
Uh, so uh, there are a lot of possibilities and a lot of jobs provided in Russia in different spheres, like uh, construction fields, for example, uh, restaurants. So especially now, the Indians who are coming, so a lot of Indian restaurants, Indian cafes are open. And you do know that for the uh, Indian food, the best chef is an Indian, right? So it's not possible to cook Indian food without an Indian specialist. So there are a lot of possibilities to find good jobs in Russia.
As you told me that uh, Indian food is very important, but I will I, I would like to ask you that which Indian food you have tasted or which Indian food you have tried over here.
Oh, I tried a lot. I really love chapatis. Yeah, so and uh, for the last couple of days, we've visited so many Indian restaurants here that it is really difficult to name each and every meal that I have tried. But it is very tasty and wonderful.
What do you think? Our culture is diverse in many states, you know. What, according to you, being in Punjab, what do you feel about like how much it is like uh, developed and all that?
So, uh, well, people are people everywhere. And of course, our cultures are different. Of course, the mentality is different. But in case we want to understand each other, so it is easy.
What do you think? What facilities you guys are providing to the students, where whosoever is going to Russia or some other country, what facilities will be provided by you?
So our company uh, arranges actually a full circle of all things which are necessary for the people who are coming to stay in a new country, starting with the supervision, actually assistance when they come, meeting at the airport, uh, then uh, giving some information which is necessary for the immigration things, for their legalization. So our partners are providing accommodation. We uh, instruct about the possibilities of different jobs. So everything. Plus, of course, as a university, first and foremost, our aim is to provide education.
Ma'am, there are many queries of students that they won't be able to work or they won't be able to uh, continue their studies. Is this uh, just a myth or it's a reality?
So if a student comes on a main program, yeah, to the state university, he is legally allowed to work part-time.
Okay. With Spectrum Studies, how do you feel good?
Spectrum Studies is wonderful, yes. So first of all, they are really very hospitable, and what they arranged here is great. So we managed to meet a lot of partners, potential partners, a lot of students. So hopefully a lot of students who finally are coming to us. We are waiting for them.
What would you like to say if you have to just comment on the Doctor Amarjit Kaur ma'am, that students should approach her and just come to the Spectrum Studies for their uh, apply for applying the visas? What would you like to say?
So if you want a really wonderful service, good opportunities, come to Spectrum Studies. Welcome to Russia.
Ma'am, what would you like to say about this educational fair?
Uh, This education fair, it's like rocking. We are really enjoying. आप जैसे देख सकते हो, इतना सारा crowd है. Too much of crowd is here. Whatever we have expected, it's more than that. So I must say it's a super duper hit show. Thank you.
ਇਸ ਐਜੂਕੇਸ਼ਨ ਫੇਅਰ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਵੈਲ, ਸਾਡਾ ਐਜੂਕੇਸ਼ਨ ਬਹੁਤ ਵਧੀਆ ਫੇ ਫੇਰ ਵਧੀਆ, ਬਹੁਤ ਵਧੀਆ ਚੱਲ ਰਿਹਾ ਵਾ ਅਤੇ ਸਾਰੇ ਆ ਰਹੇ ਨੇ ਅਤੇ ਆਪਦਾ ਇਨਰੋਲਮੈਂਟ ਕਰਾ ਰਹੇ ਨੇ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ, ਤੁਸੀਂ ਵੀ ਆਓ ਅਤੇ ਸਾਡੇ ਐਜੂਕੇਸ਼ਨ ਫੇਅਰ 'ਤੇ ਆ ਕੇ ਆਪਦੀ ਇਨਰੋਲਮੈਂਟ ਕਰਾਓ ਅਤੇ ਬਾਹਰ ਜਾਣ ਦਾ ਸੁਪਨਾ ਪੂਰਾ ਕਰੋ।
ਤੁਹਾਡੇ ਕੋਲ ਕਈ ਇੱਦਾਂ ਦੇ ਵੀ ਆਏ ਹੋਏ ਨੇ ਕਲਾਇੰਟਸ ਜਿਨ੍ਹਾਂ ਦਾ ਸੁਪਨਾ ਸੀਗਾ ਪਰ ਉਹਨਾਂ ਦੀ ਰਿਫਿਊਜ਼ਲਸ ਬਹੁਤ ਹੈ, ਤੇ ਉਹਨਾਂ ਨੂੰ ਵੀ ਤੁਸੀਂ ਪ੍ਰੋਬਲਮ ਉਹਨਾਂ ਦੀ ਸੋਲਵ ਕਰ ਰਹੇ ਹੋ?
ਹਾਂਜੀ, ਸਾਡੇ ਕੋਲ ਬਹੁਤ ਸਾਰੇ ਆ ਰਹੇ ਨੇ ਇੱਦਾਂ ਦੇ ਵੀ ਜਿਨ੍ਹਾਂ ਦੀਆਂ ਰਿਫਿਊਜ਼ਲਸ ਆਈਆਂ ਹੋਈਆਂ ਨੇ। ਅਸੀਂ ਉਹਨਾਂ ਦਾ ਸੁਪਨਾ ਪੂਰਾ ਕਰ ਰਹੇ ਹਾਂ, ਕਿਉਂਕਿ ਸਾਡੇ ਕੋਲ ਇਹੋ ਜਿਹੀਆਂ ਬਹੁਤ ਕੰਟਰੀਆਂ ਨੇ ਜਿੱਥੇ ਲੋਕ ਬਹੁਤ ਬਹੁਤ ਰਿਫਿਊਜ਼ਲਾਂ ਤੋਂ ਬਾਅਦ ਵੀ ਜਾ ਰਹੇ ਨੇ ਬਾਹਰ, ਜਿਵੇਂ ਕਿ ਰਸ਼ੀਆ ਹੈਗੀ ਆ, ਉਹਦੇ ਵਿੱਚ ਦਸਵੀਂ ਪਾਸ ਬੱਚੇ ਵੀ ਜਾ ਰਹੇ ਨੇ।
Hi, how are you?
I am good. How about you?
I'm good. So I would like to ask you that what would you say about this educational fair?
I think it's a mushrooming fair like now. It is really helpful to students in many ways, those who faced like a lot of challenges and difficulties to move abroad. I think it's a really quick and helpful way for them to just fulfill their opportunities and dreams.
I think ये जो Education fare है, ये बच्चों के लिए बहुत ज़्यादा हेल्पफुल है, because हमने स्टूडेंट्स को बहुत ज़्यादा कन्वीनियंट दी है in terms of low budget, no I E L T S, no old funds required, and you can apply if you have tenth only, or and E C R passport can also apply for this. So I think it is the best opportunities for students who wants to go abroad for low budget.
Hello, we are giving heartiest welcome to Miss Maria. हम इनका स्वागत करते हैं, ठीक है। रशिया की ब्यूटी को देख के, रशिया के ब्रेन को देख के, because she is a lady with beauty and brain, so she is beautiful, so she is intelligent. So हमारे स्टूडेंट्स बहुत इम्प्रेस हो रहे हैं। We are getting lot और lot of enrollment. Big big thanks to her that she came to our fair and we are really grateful to her for her presence over here. So अगर आप भी रशिया का वीज़ा लगवाना चाहते हो और आप चाहते हो you want to pay all fees after visa, you have not done I E L T S, you have a lot lot of gap and even you are not tenth pass, you have no old funds, still you can visit us and get your enrollment. Thank you.
ਹਜੇ ਵੀ ਤੁਸੀਂ ਆਪਣੇ ਸੁਪਨਿਆਂ ਨੂੰ ਪੂਰਾ ਨਹੀਂ ਕਰ ਪਾ ਰਹੇ ਤਾਂ ਪਲੀਜ਼ ਸਾਡੇ ਕੋਲ ਵਿਜ਼ਿਟ ਕਰੋ। ਅਸੀਂ ਚਾਰ ਲੱਖ ਰੁਪਏ 'ਚ ਅਸ਼ੋਰ ਤੁਹਾਨੂੰ ਗਰੰਟੀ ਦਿੰਦੇ ਹਾਂ ਕਿ ਤੁਸੀਂ ਇੱਕ ਲੱਖ ਰੁਪਇਆ ਪਰ ਮੰਥ ਕਮਾਓਗੇ ਯੂਰਪ ਜਾ ਕੇ। Thank you.